ਤਿੰਨ ਚਾਰ ਲੈ ਲਿਓ ਹਰੀਆਂ ਮਿਰਚਾਂ, ਅੱਧਾ ਇੰਚ ਦਾ ਟੁਕੜਾ ਅਦਰਕ ਦਾ, ਛੇ ਸੱਤ ਕਲੀਆਂ ਲਸਣ ਦੀਆਂ ਚੰਗੀ ਤਰ੍ਹਾਂ ਚੌਪ ਕਰ ਲਿਓ। ਕੜਾਈ ਵਿੱਚ ਪਾਇਓ ਤੇਲ, ਤੇਲ ਨੂੰ ਫੁੱਲ ਗਰਮ ਕਰਕੇ ਉਹਦੇ ਵਿੱਚ ਉਬਲੇ ਹੋਏ ਆਲੂਆਂ ਨੂੰ ਕੱਟ ਕੇ ਪਾ ਦਿਓ। ਛੇ ਤੋਂ ਸੱਤ ਮਿੰਟ ਇਹਨਾਂ ਨੂੰ ਲਗਾਤਾਰ ਫੁੱਲ ਫਲੇਮ ਤੇ ਪਕਾਇਓ। ਫਿਰ ਇੱਕ ਕੌਲੀ ਵਿੱਚ ਨਮਕ, ਮਿਰਚ, ਮਸਾਲਾ, ਹਲਦੀ, ਧਨੀਆ ਪਾਊਡਰ, ਥੋੜੀ ਜਿਹੀ ਪਾ ਦਿਓ ਰੰਗ ਵਾਲੀ ਦੇਗੀ ਮਿਰਚ, ਅੱਧਾ ਚਮਚ ਪਾਵਾਂਗੇ ਅਮਚੂਰ ਪਾਊਡਰ ਦਾ। ਐਨੇ ਹੀ ਆਲੂ ਗੋਲਡਨ ਬਰਾਊਨ ਜੇ ਹੋ ਗਏ ਤਾਂ ਇਹਨਾਂ ਨੂੰ ਤੁਸੀਂ ਬਾਹਰ ਕੱਢ ਲਿਓ। ਫਿਰ ਮਸਾਲਿਆਂ ਵਿੱਚ ਜ਼ਰੂਰਤ ਅਨੁਸਾਰ ਪਾਇਓ ਪਾਣੀ, ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਲਿਓ। ਉਸ ਤੋਂ ਬਾਅਦ ਕੜਾਈ ਵਿੱਚ ਭੁੰਨਿਓ ਜੀਰਾ, ਫਿਰ ਪਾ ਦਿਓ ਸਾਬਤ ਧਨੀਆ, ਥੋੜੀ ਜਿਹੀ ਪਾਇਓ ਸੌਂਫ, ਫਿਰ ਦਰਦਰਾ ਪੀਸਿਆ ਹੋਇਆ ਅਦਰਕ ਲਸਣ ਪਾ ਕੇ ਇਹਨੂੰ ਪਕਾ ਲਿਓ। ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਇੱਕ ਸੁੱਕੀ ਕੱਟੀ ਹੋਈ ਲਾਲ ਮਿਰਚ, ਫਿਰ ਪਾਵਾਂਗੇ ਆਪਾਂ ਕੌਲੀ ਵਿੱਚ ਪਾਏ ਹੋਏ ਸਾਰੇ ਮਸਾਲੇ ਤੇ ਇਹਨਾਂ ਨੂੰ ਸਲੋ ਫਲੇਮ ਤੇ ਇੱਕ ਦੋ ਮਿੰਟ ਲਈ ਲਗਾਤਾਰ ਪਕਾ ਲਿਓ। ਫਿਰ ਇਸ ਤੋਂ ਬਾਅਦ ਉੱਪਰ ਪਾ ਦਿਓ ਮੇਥੀ। ਜਦੋਂ ਹੀ ਮਸਾਲਿਆਂ ਦੀ ਵਧੀਆ ਜੀ ਖੁਸ਼ਬੂ ਆਉਣ ਲੱਗੀ ਤਾਂ ਵਿੱਚ ਮਿਕਸ ਕਰ ਦਿਓ ਉਬਲੇ ਹੋਏ ਆਲੂ ਤੇ ਇਹਨੂੰ ਤੁਸੀਂ ਪੂਰੀ ਨਾਲ ਵੀ ਖਾ ਸਕਦੇ ਹੋ, ਰੋਟੀ ਨਾਲ ਖਾ ਸਕਦੇ ਹੋ, ਬੱਚਿਆਂ ਨੂੰ ਟਿਫਨ ਵਿੱਚ ਦੇ ਸਕਦੇ ਹੋ, ਬਹੁਤ ਟੇਸਟੀ ਬਣਦੇ।